ਸਤਿ ਸ੍ਰੀ ਅਕਾਲ ਦੋਸਤੋ, armaanmalik ਨੂੰ ਤੁਸੀਂ ਜਾਣਦੇ ਹੋ ਵੀ ਬਹੁਤ ਵੱਡੇ ਯੂਟਿਊਬਰ ਨੇ, ਜਿਨ੍ਹਾਂ ਦੀਆਂ ਦੋ ਘਰ ਵਾਲੀਆਂ ਨੇ। ਤੇ ਇਹਨਾਂ ਤੋਂ ਇੱਕ ਹੁਣ ਗਲਤੀ ਹੋਈ ਆ ਵੀ ਇਸ armaanmalik ਦੀ ਪਤਨੀ ਨੇ, ਪਾਇਲ ਮਲਿਕ ਨੇ, ਜਾਣੀ ਕਿ ਇੱਕ ਕਾਲੀ ਮਾਤਾ ਦੇ ਲਿਬਾਸ ਦੇ ਵਿੱਚ ਆ ਕੇ ਇੱਕ ਵੀਡੀਓ ਪਾ ਦਿੱਤੀ ਸੀ, ਜਿਸ ਕਰਕੇ ਬਹੁਤ ਹੀ ਵੱਡਾ ਵਿਵਾਦ ਹੈ ਜਿਹੜਾ ਖੜਾ ਹੋ ਗਿਆ। ਉਸ ਦੇ ਦੌਰਾਨ ਹੀ ਪਾਇਲ ਮਲਿਕ ਤੇ armaanmalik ਨੇ, ਸਾਰੇ ਪਰਿਵਾਰ ਨੇ ਹੀ ਜਾਣੀ ਕਿ ਆਪਣੀ ਗਲਤੀ ਮੰਨ ਲਈ ਹੈ ਵੀ ਸਾਤੋਂ ਇਹ ਵੀਡੀਓ ਪਾ ਕੇ ਗਲਤੀ ਹੋਈ ਹੈ। ਤੇ ਇਸ ਤੇ ਚੱਲਦੇ ਹੀ ਇਹਨਾਂ ਦੇ ਸਾਰੇ ਪਰਿਵਾਰ ਨੇ ਜਾ ਕੇ ਉੱਥੇ ਸੇਵਾ ਕੀਤੀ ਕਾਲੀ ਮਾਤਾ ਦੇ ਮੰਦਿਰ ਵਿੱਚ ਤੇ ਆਪਣੀ ਗਲਤੀ ਮੰਨੀ। ਉਸ ਤੋਂ ਬਾਅਦ ਵੀ ਲੋਕ ਇਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੇ ਹਨ। ਇਹੀ ਪਰੇਸ਼ਾਨੀ, ਟੈਨਸ਼ਨ ਕਾਰਨ ਪਾਇਲ ਮਲਿਕ ਦੀ ਜਿਹੜੀ ਹਾਲਤ ਹੈ ਬਹੁਤ ਹੀ ਜ਼ਿਆਦਾ ਵਿੱਚ ਦੀ ਖਰਾਬ ਹੋ ਗਈ ਸੀ ਤੇ ਹੁਣ ਇਹਨਾਂ ਦੀ ਸਿਹਤ ਠੀਕ ਹੈ ਤੇ ਪਾਇਲ ਮਲਿਕ ਨੇ ਵੀ ਜਾ ਕੇ ਉੱਥੇ ਬਹੁਤ ਸੇਵਾ ਕੀਤੀ। ਇਸ ਦੇ ਨਾਲ ਹੀ armaanmalik ਨੇ ਕਿਹਾ ਵੀ ਅਸੀਂ ਪੰਜਾਬ ਦੇ ਵਿੱਚ ਹੁਣ ਨਹੀਂ ਰਹਿ ਸਕਦੇ, ਕਿਉਂਕਿ ਲੋਕ ਸਾਡੇ ਧਰਮ ਤੱਕ ਪਹੁੰਚਣ ਲੱਗੇ ਨੇ, ਕਿਉਂਕਿ armaanmalik ਨੂੰ ਇਹ ਕਿਹਾ ਜਾਂਦਾ ਵੀ ਇਹ ਮੁਸਲਿਮ ਹੋ ਕੇ ਹਿੰਦੂ ਧਰਮ ਦੀਆਂ ਗੱਲਾਂ ਕਿਉਂ ਕਰਦਾ ਹੈ। ਇਸ ਕਰਕੇ armaanmalik ਨੇ ਕਿਹਾ ਵੀ ਅਸੀਂ ਪੰਜਾਬ ਛੱਡ ਕੇ ਜਾਵਾਂਗੇ।